ਮੈਂ ਜਿਹੜਾ ਵੀ ਰੋਲ ਕੀਤਾ ਜ਼ਿੰਦਗੀ 'ਚ, ਬੜੇ ਰੋਲ ਕੀਤੇ ਨੇ, ਬੜੀਆਂ ਫਿਲਮਾਂ 'ਚ ਅਲੱਗ-ਅਲੱਗ ਰੋਲ ਕੀਤੇ ਨੇ ਔਰ ਮੈਂ ਖੁੱਭ ਕੇ ਰੋਲ ਕਰਨਾ। ਤੇ ਜਦੋਂ ਮੈਂ ਇਸ ਤਰ੍ਹਾਂ ਮੋਢੇ ਚੁੱਕੇ, ਹੁਣ ਮੈਨੂੰ ਪਤਾ ਨਹੀਂ ਕੀ ਕੁਐਸਚਨ, ਮੈਂ ਕੁਐਸਚਨ ਕਰੋ। ਉਹਨਾਂ ਕੁਐਸਚਨ ਪਹਿਲਾਂ ਹੀ ਕੀਤਾ, "ਅੱਛਾ ਕਾਕਾ, ਤੇਰਾ ਨਾਂ ਕੀ ਏ?" ਹੁਣ ਨਾਂ ਤਾਂ ਰੱਖਿਆ ਨਹੀਂ। ਮੈਂ ਕਿਹਾ, "ਮੇਰਾ ਨਾਂ ਘੁੱਲਾ, ਯਾਨੀ ਘੁੱਲੇ ਸ਼ਾਹ।" ਤੇ ਮੈਂ ਇੱਕ ਪਿੰਡ 'ਚ ਚਲਾ ਗਿਆ ਜਦੋਂ ਸ਼ੁਰੂ ਸ਼ੁਰੂ ਮਸ਼ਹੂਰ ਹੋਇਆ ਘੁੱਲੇ ਸ਼ਾਹ, ਤੇ ਇੱਕ ਮਾਤਾ ਬਜ਼ੁਰਗ, "ਹੈ ਪੁੱਤਰ, ਘੁੱਲੇ ਸ਼ਾਹ ਐਡਾ ਸੋਹਣਾ ਹੈ, ਟੀਵੀ 'ਚ ਕੀ ਬਣਿਆ ਹੋਣਾ, ਤੂੰ ਵਿੰਗਾ ਟੇਢਾ ਜਿਹਾ ਬਣਿਆ ਹੋਣਾ। ਹਾਂ। ਪੁੱਤਰ, ਏਦਾਂ ਟੀਵੀ ਤੇ ਆਇਆ ਕਰ।" ਮੈਂ, ਮਾਤਾ, ਏਦਾਂ ਬੜੀ ਵਾਰੀ ਆਇਆ, ਕਿਸੇ ਨਹੀਂ ਪੁੱਛਿਆ। ਜਦੋਂ ਵਿੰਗਾ ਟੇਢਾ ਹੋਇਆ, ਉਦੋਂ ਹੀ ਸਾਰੇ ਪੁੱਛਦੇ, ਹੁਣ ਤੂੰ ਹੀ ਪੁੱਛਣ ਡਈ। ਕਹਿਣ ਦਾ ਮਤਲਬ ਵੀ ਜਿਹੜਾ ਲੋਕਾਂ ਨੂੰ ਪਸੰਦ ਆ ਜਾਏ ਕਰੈਕਟਰ, ਉਹੀ ਬੰਦਾ ਮਸ਼ਹੂਰ ਹੁੰਦਾ। ਲੋਕ ਸਮਝਦੇ ਸੀ, ਇੱਕ ਸਾਲ ਪਹਿਲੇ ਜਦੋਂ ਚੱਲਿਆ ਨਾ, ਲੋਕ ਸਮਝਦੇ ਸੀ ਇਹ ਕੋਈ ਕਲਾਕਾਰ ਨਹੀਂ, ਏਦਾਂ ਹੀ ਕੰਟੀਨ ਚੋਂ ਲੈ ਕੇ ਬਣਾਇਆ।
ਪਰ ਜਿਹੜਾ ਉਹ ਅੰਦਾਜ਼ ਸੀ ਘੁੱਲੇ ਸ਼ਾਹ ਹੋਣਾਂ ਦਾ, ਜਿੱਦਾਂ ਮੈਂ ਜ਼ਿਕਰ ਕੀਤਾ ਕਿ ਮੋਢੇ ਚੱਕੇ, ਇਹਦੇ ਪਿੱਛੇ ਕੀ ਦਿਮਾਗ ਸੀ?
ਇੱਕ ਸਾਡਾ ਪ੍ਰੋਗਰਾਮ ਸੀ ਅਹਿਮਦਾਬਾਦ, ਉੱਥੇ ਲਿਸਟ ਬਣੀ, ਦੂਜੇ ਦਿਨ ਪ੍ਰੋਗਰਾਮ ਸੀ, ਸਾਰੇ ਕਲਾਕਾਰ ਗਏ ਤੇ ਉਹ ਸਿੰਗਰਾਂ ਦੀ ਲਿਸਟ ਬਣ ਗਈ। ਤੇ ਮੁੜ ਕੇ ਮੈਨੂੰ ਕਹਿੰਦੇ, "ਤੁਸੀਂ ਵੀ ਕੁਝ ਸੁਣਾਓ।" ਹੁਣ ਜਿਹੜਾ ਸਿੰਗਰ ਹੁੰਦਾ ਨਾ, ਇੱਕ ਵਾਰੀ ਗਾਣਾ ਗਾਏਗਾ, ਦੋ ਵਾਰੀ ਗਾਏਗਾ, ਤਿੰਨ ਵਾਰੀ ਗਾਏਗਾ, ਚੌਥੀ ਵਾਰੀ ਫੇਰ ਉਹਨੂੰ ਉਸੇ ਗਾਣੇ ਦੀ ਫਰਮਾਇਸ਼ ਆ ਜਾਂਦੀ।
ਫਰਮਾਇਸ਼ ਹੁੰਦੀ।
ਕਾਮੇਡੀਅਨ ਐਸਾ ਹੁੰਦਾ, ਕਾਮੇਡੀ ਪੇਸ਼ ਕਰਦਾ, ਇੱਕ ਵਾਰੀ, ਦੋ ਵਾਰੀ ਕਰੇਗਾ, ਜੀ। ਤੀਜੀ ਵਾਰੀ ਲੋਕੀ ਕਹਿਣ, "ਨਹੀਂ, ਸੁਣੀ ਹੋਈ ਹੈ।" ਮੈਨੂੰ ਉੱਥੇ ਨਾ ਕਹਿੰਦੇ, "ਤੁਸੀਂ ਵੀ ਕੁਝ ਸੁਣਾਓ ਜਿਹੜਾ ਸਟੇਜ ਤੇ ਪੇਸ਼ ਕਰਨਾ।" ਤੇ ਮੈਂ ਇਹ ਕਰੈਕਟਰ ਕਰਨਾ ਸ਼ੁਰੂ ਕਰਤਾ, ਨਾਂ ਨਹੀਂ ਸੀ ਰੱਖਿਆ, ਪਤਾ ਹੀ ਨਹੀਂ ਸੀ। ਘੁੱਲੇ ਸ਼ਾਹ ਸਕਿੱਟ ਕੀਤੀ ਸਟੇਜ ਤੇ। ਉੱਥੇ ਕੀਮਤੀ ਲਾਲ, ਓਮ ਗੌਰੀ ਦੱਤ ਤੇ ਮਿਸ਼ਰਾ ਸਾਹਿਬ ਦੂਰਦਰਸ਼ਨ ਦੇ ਪ੍ਰੋਡਿਊਸਰ ਗਏ। ਉਹਨਾਂ ਨੂੰ ਉਹ ਬੜੀ ਪਸੰਦ ਆਈ, ਲੋਕਾਂ ਵੀ ਪਸੰਦ ਕੀਤੀ ਤੇ ਉਹਨਾਂ ਨੂੰ ਬੜੀ ਪਸੰਦ ਆਈ। ਤੇ ਓਮ ਗੌਰੀ ਦੱਤ ਸਾਹਿਬ ਜਿਹੜੇ ਡਾਇਰੈਕਟਰ ਰਹੇ ਨੇ ਦੂਰਦਰਸ਼ਨ ਤੇ, ਉਹਨਾਂ ਨੇ ਮੈਨੂੰ ਦੂਰਦਰਸ਼ਨ ਤੇ ਬੁਲਾਇਆ। ਉਹ ਕਹਿੰਦੇ ਸੀ, "ਘੁੱਲੇ ਸ਼ਾਹ ਸ਼ੁਰੂ ਕਰਨਾ ਚਾਹੁੰਦੇ ਹਾਂ ਇੱਥੇ, ਸਕ੍ਰਿਪਟ ਲਿਖ ਲੋਗੇ?" ਮੈਂ ਕਿਹਾ, "ਜੀ, ਲਿਖ ਲਾਂਗਾ।" 13 ਕਿਸ਼ਤਾਂ ਦਾ ਪਾਸ ਹੋਇਆ, 4 ਸਾਲ ਚੱਲਿਆ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਨਾਂ ਹੀ ਘੁੱਲੇ ਸ਼ਾਹ ਪੈ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਬੜਾ ਚਾਅ, ਬੜੀ ਖੁਸ਼ੀ ਹੋ ਰਹੀ ਅੱਜ, ਕਿਉਂਕਿ ਮੈਨੂੰ ਪੋਡਕਾਸਟ ਤਾਂ ਅਸੀਂ ਕਰਦੇ ਰਹਿੰਦੇ ਹਾਂ, ਹੈ ਨਾ, ਵੱਖਰੇ ਵੱਖਰੇ ਮਹਿਮਾਨਾਂ ਦੇ ਨਾਲ, ਪਰ ਇੰਝ ਲੱਗ ਰਿਹਾ ਜਿਵੇਂ ਮੈਂ ਨਾ ਆਪਣੇ ਬਚਪਨ 'ਚ ਉਹਨਾਂ ਦਿਨਾਂ ਨੂੰ ਯਾਦ ਕਰ ਰਿਹਾ ਹੋਵਾਂ। ਅੱਜ ਸਾਕਸ਼ਾਤ ਤੁਸੀਂ ਸਾਹਮਣੇ ਬੈਠੇ ਹੋ ਤੇ ਕੋਈ ਵੇਲਾ ਸੀ ਕਿ ਤੁਹਾਨੂੰ ਬੈਠ ਕੇ ਸਾਰਾ ਟੱਬਰ ਵੇਖਣਾ ਤੇ ਸਾਰੇ ਟੱਬਰ ਨੇ ਦੇਖਣਾ ਤੇ ਹੱਸਣਾ ਤੁਹਾਡੇ ਚੁਟਕਲਿਆਂ ਤੇ, ਤੁਹਾਡੀਆਂ ਗੱਲਾਂ ਤੇ। ਸੋ ਉਹ ਦਿਨ ਯਾਦ ਆ ਗਏ ਨੇ ਦੁਬਾਰਾ।
ਹਾਂ, ਬੜਾ ਅੱਛਾ ਲੱਗਦਾ ਜੀ ਜਦੋਂ, ਦੇਖੋ, ਮੇਰੀ ਸੋਬਰ ਕਾਮੇਡੀ ਹੈ ਜੀ, ਪਰਿਵਾਰਿਕ ਕਾਮੇਡੀ ਹੈ। ਹਾਂਜੀ। ਔਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਉਹ ਦੇਖਦੇ ਨੇ। ਅੱਜ ਵੀ ਜਿੱਥੇ ਚਲੇ ਜਾਈਏ, ਲੋਕ ਪਹਿਚਾਣਦੇ ਨੇ, ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ ਔਰ ਉਹ ਸੀਨ ਉਹਨਾਂ ਨੂੰ ਯਾਦ ਹੁੰਦੇ ਨੇ। ਉਹ ਅਜੇ ਗੱਲ ਬਾਅਦ ਚ ਕਰੀਦੀ ਸਟੇਜ ਤੇ, ਲੇਕਿਨ ਲੋਕ ਪਹਿਲੇ ਹੱਸ ਪੈਂਦੇ ਨੇ। ਉਹ ਇੱਕ ਉਹ ਪ੍ਰਭਾਵ ਜਿਹਾ ਬਣਿਆ, ਇਹ ਲੋਕਾਂ ਦੀ ਬਦੌਲਤ ਬਣਿਆ। ਔਰ ਜਿਹੜੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋਣ ਤੇ ਉਹਦਾ ਮਜ਼ਾ ਹੀ ਕੁਝ ਹੋਰ ਹੁੰਦਾ।
ਬਿਲਕੁਲ। ਅੱਛਾ, ਜਦੋਂ ਸ਼ੁਰੂਆਤ ਕੀਤੀ, ਮੈਂ ਜ਼ਰੂਰ ਜਾਣਨਾ ਚਾਹਾਂਗਾ, ਬੜਾ ਸੋਹਣਾ ਨਾਂ ਹੈ ਸੁਰਿੰਦਰ ਫਰਿਸ਼ਤਾ, ਤੇ ਫਿਰ ਕਿਹਨੇ ਸਲਾਹ ਦਿੱਤੀ ਕਿ ਘੁੱਲੇ ਸ਼ਾਹ ਬਣ ਜਾਓ ਤੇ ਥੋੜ੍ਹੇ ਜਿਹੇ ਮੋਢੇ ਚੱਕ ਲਓ ਤੇ ਉਹ ਲਾਸਟਿਕਾਂ ਵਾਲੀ ਉਹ ਪਾ ਲਓ ਤੇ ਬੱਲੇ ਬੱਲੇ ਹੋ ਜਾਏਗੀ?
ਬਹੁਤ ਵਧੀਆ ਕੁਐਸਚਨ ਹੈ। ਮੈਂ ਦੂਰਦਰਸ਼ਨ ਤੇ ਪਹਿਲਾ ਪਲੇ ਕੀਤਾ ਦੁਲਹਨ।
ਅੱਛਾ ਜੀ।
ਹਿੰਦੀ ਦਾ ਪਲੇ ਸੀ ਦੁਲਹਨ, ਮੇਨ ਕਿਰਦਾਰ ਸੀ ਮੇਰਾ। ਡੀ.ਕੇ. ਗੰਜੂ ਸਾਹਿਬ ਨੇ ਪ੍ਰੋਡਿਊਸਰ, ਡਾਇਰੈਕਟਰ ਸਨ ਉਸ ਪਲੇ ਦੇ, ਤੇ ਉਹ ਸੰਜੀਦਾ ਰੋਲ ਸੀ ਤੇ ਮੈਂ ਕਮੇਡੀਅਨ। ਤੇ ਉਸ ਤੋਂ ਬਾਅਦ ਉਹੀ ਲੋਕ ਮੈਨੂੰ ਪਹਿਚਾਣਦੇ ਸੀ ਜਿਹੜੇ ਜਾਣਦੇ ਸੀ।
ਅੱਛਾ ਜੀ।
ਉਸ ਤੋਂ ਬਾਅਦ ਤਰਕਾਲਾਂ ਇੱਕ ਪਲੇ ਆਇਆ, ਫਿਰ ਹੋਰ ਝਿਲਮਿਲ ਤਾਰੇ, बच्चों के लिए, ਕਾਫੀ ਪ੍ਰੋਗਰਾਮਾਂ 'ਚ। ਫਿਰ ਇੱਕ ਬਾਵਾ ਸਾਹਿਬ ਨੇ ਇੱਕ ਪਲੇ ਕੀਤਾ ਸੀ, ਡਾਇਰੈਕਟ ਕੀਤਾ ਸੀ। ਜੀ। ਉਹਦਾ ਨਾਂ ਸੀ ਰਸਤਾ ਬੰਦ ਹੈ।
ਅੱਛਾ ਜੀ।
ਰਸਤਾ ਬੰਦ ਹੈ ਦੂਰਦਰਸ਼ਨ ਤੇ ਪ੍ਰੋਡਿਊਸਰ ਸਾਹਿਬਾਨ ਜਿੰਨੇ ਵੀ, ਉਹਨਾਂ ਨੇ ਇੰਨਾ ਪਸੰਦ ਕੀਤਾ। ਰਸਤਾ ਬੰਦ ਹੈ ਤੋਂ ਬਾਅਦ ਦੂਰਦਰਸ਼ਨ ਤੇ ਮੇਰਾ ਰਸਤਾ ਖੁੱਲ੍ਹ ਗਿਆ। ਹਾਂ। ਮੈਨੂੰ ਪ੍ਰੋਗਰਾਮ ਮਿਲਣੇ ਸ਼ੁਰੂ ਹੋ ਗਏ। ਹਾਂ। ਤੇ ਬੜਾ ਵਧੀਆ ਇੱਕ ਪਲੇਟਫਾਰਮ ਮਿਲਿਆ। ਪਹਿਲੇ ਦੂਰਦਰਸ਼ਨ ਤੇ ਆਉਣਾ ਹੀ ਬੜਾ ਔਖਾ ਸੀ। ਜੀ। ਬੜਾ ਇੱਕ ਨਾ ਕਹਿੰਦੇ ਨਾ ਵੀ ਕਲਾਕਾਰਾਂ ਦਾ ਮੱਕਾ। ਉੱਥੇ ਜਾ ਕੇ ਜਿਹੜਾ ਦੂਰਦਰਸ਼ਨ ਤੇ ਇੱਕ ਵਾਰੀ ਰਾਤ ਨੂੰ ਪ੍ਰੋਗਰਾਮ ਆਉਂਦਾ ਸੀ, ਦਿਨੇ ਸਟਾਰ ਬਣਦਾ ਸੀ।
ਦਿਨੇ ਸਟਾਰ ਬਣ
ਬਹੁਤ ਸਾਰੇ ਕਲਾਕਾਰ। ਤੇ ਬਾਕੀ ਜਿਹੜੀ ਚੀਜ਼ ਲੋਕਾਂ ਨੂੰ ਪਸੰਦ ਆ ਜੇ। ਅੱਛਾ, ਤੁਹਾਡੀ ਗੱਲ ਦਾ ਜਵਾਬ ਹੈ ਬਈ ਦੁਲਹਨ ਕੀਤਾ, ਰਸਤਾ ਬੰਦ ਹੈ ਕੀਤਾ, ਉਸ ਤੋਂ ਬਾਅਦ ਥੋੜ੍ਹਾ ਰਸਤਾ ਖੁੱਲ੍ਹਿਆ। ਫਿਰ ਇੱਕ ਨਾ ਸਾਡਾ ਸ਼ੋਅ ਸੀ ਲੁਧਿਆਣੇ, ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ। ਜੀ। ਤੇ ਉੱਥੇ ਨਾ ਮੇਰੀ ਐਂਟਰੀ ਹੋਈ ਘੁੱਲੇ ਸ਼ਾਹ ਦੀ। ਘੁੱਲੇ ਸ਼ਾਹ ਸਕਿੱਟ ਕੀਤੀ ਸਟੇਜ ਤੇ। ਉੱਥੇ ਕੀਮਤੀ ਲਾਲ, ਓਮ ਗੌਰੀ ਦੱਤ ਤੇ ਮਿਸ਼ਰਾ ਸਾਹਿਬ, ਜੀ, ਦੂਰਦਰਸ਼ਨ ਦੇ ਪ੍ਰੋਡਿਊਸਰ ਗਏ। ਉਹਨਾਂ ਨੂੰ ਉਹ ਬੜੀ ਪਸੰਦ ਆਈ, ਲੋਕਾਂ ਵੀ ਪਸੰਦ ਕੀਤੀ ਤੇ ਉਹਨਾਂ ਨੂੰ ਬੜੀ ਪਸੰਦ ਆਈ। ਤੇ ਓਮ ਗੌਰੀ ਦੱਤ ਸਾਹਿਬ ਜਿਹੜੇ ਡਾਇਰੈਕਟਰ ਰਹੇ ਨੇ ਦੂਰਦਰਸ਼ਨ ਤੇ, ਉਹਨਾਂ ਨੇ ਮੈਨੂੰ ਦੂਰਦਰਸ਼ਨ ਤੇ ਬੁਲਾਇਆ। ਅੱਛਾ। ਉਹ ਕਹਿੰਦੇ ਸੀ, "ਘੁੱਲੇ ਸ਼ਾਹ ਸ਼ੁਰੂ ਕਰਨਾ ਚਾਹੁੰਦੇ ਹਾਂ ਇੱਥੇ, ਸਕ੍ਰਿਪਟ ਲਿਖ ਲੋਗੇ?" ਮੈਂ ਕਿਹਾ, "ਜੀ, ਲਿਖ ਲਾਂਗਾ।" 13 ਕਿਸ਼ਤਾਂ ਦਾ ਪਾਸ ਹੋਇਆ, 4 ਸਾਲ ਚੱਲਿਆ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਨਾਂ ਹੀ ਘੁੱਲੇ ਸ਼ਾਹ ਪੈ ਗਿਆ।
ਅੱਛਾ, ਨਾਂ ਹੀ ਘੁੱਲੇ ਸ਼ਾਹ ਪੈ ਗਿਆ।
ਉਸ ਤੋਂ ਪਹਿਲੇ ਮੇਰੇ ਬੜੇ ਪਲੇ, ਤੁਹਾਨੂੰ ਦੱਸਿਆ। ਤੇ ਲੇਕਿਨ ਸੰਜੀਦਾ ਰੋਲ ਔਰ ਕਾਮੇਡੀ ਰੋਲ, ਲੇਕਿਨ ਇਹ ਕਰੈਕਟਰ ਜਿਹੜਾ ਨਾ, ਇਹ ਲੋਕਾਂ ਦੇ ਮਨ 'ਚ ਵਸ ਗਿਆ। ਲੋਕ ਸਮਝਦੇ ਸੀ, ਇੱਕ ਸਾਲ ਪਹਿਲੇ ਜਦੋਂ ਚੱਲਿਆ ਨਾ, ਲੋਕ ਸਮਝਦੇ ਸੀ ਇਹ ਕੋਈ ਕਲਾਕਾਰ ਨਹੀਂ, ਏਦਾਂ ਹੀ ਕੰਟੀਨ ਚੋਂ ਲੈ ਕੇ ਬਣਾਇਆ। ਤੇ ਜਿਹੜਾ ਕਲਾਕਾਰ ਕਰੈਕਟਰ ਨਾਲ ਇਨਵੋਲਵਮੈਂਟ ਜਿਹਦੀ ਹੁੰਦੀ ਏ, ਲੋਕਾਂ ਦੀ ਵੀ ਉਸ ਐਕਟਰ ਨਾਲ ਇਨਵੋਲਵਮੈਂਟ ਹੁੰਦੀ ਏ। ਮੈਂ ਜਿਹੜਾ ਵੀ ਰੋਲ ਕੀਤਾ ਜ਼ਿੰਦਗੀ 'ਚ, ਬੜੇ ਰੋਲ ਕੀਤੇ ਨੇ, ਬੜੀਆਂ ਫਿਲਮਾਂ 'ਚ ਅਲੱਗ-ਅਲੱਗ ਰੋਲ ਕੀਤੇ ਨੇ ਔਰ ਮੈਂ ਖੁੱਭ ਕੇ ਰੋਲ ਕਰਨਾ, ਮੈਂ ਉਸ ਕਰੈਕਟਰ ਨੂੰ, ਆਪਣੇ ਆਪ ਨੂੰ ਉਹਦੇ ਵਿੱਚ ਢਾਲ ਲੈਨਾ, ਤਾਂ ਹੀ ਉਹ ਲੋਕ ਉਸ ਚੀਜ਼ ਨੂੰ ਪਸੰਦ ਕਰਦੇ ਨੇ। ਮੇਰੀ ਸ਼ੁਰੂ ਤੋਂ ਇੱਕ ਸੋਚ ਹੈਗੀ। ਜੀ। ਤੇ ਇਸ ਕਰਕੇ ਇਹ ਕਰੈਕਟਰ ਮਸ਼ਹੂਰ ਹੋਇਆ। ਹੋਰ ਵੀ ਬੜੇ ਕਰੈਕਟਰ ਨੇ, ਜਿਹੜਾ ਵੀ ਕੋਈ ਕਰੈਕਟਰ ਮਿਲਦਾ ਹੈ, ਜੀ। ਫਿਲਮ ਹੋਏ, ਚਾਹੇ ਸਟੇਜ ਹੋਵੇ, ਚਾਹੇ ਟੀਵੀ ਤੇ ਹੈ, ਤੇ ਉਹਨੂੰ ਤੁਸੀਂ ਅੱਛੇ ਢੰਗ ਨਾਲ ਨਿਭਾਓਗੇ ਤੇ ਲੋਕ ਜ਼ਰੂਰ ਪਸੰਦ ਕਰਨਗੇ।
ਪਰ ਜਿਹੜਾ ਉਹ ਅੰਦਾਜ਼ ਸੀ ਘੁੱਲੇ ਸ਼ਾਹ ਹੋਣਾਂ ਦਾ, ਜਿੱਦਾਂ ਮੈਂ ਜ਼ਿਕਰ ਕੀਤਾ ਕਿ ਮੋਢੇ ਚੱਕੇ ਤੇ ਹੈ ਨਾ, ਉਹ ਲਾਸਟਿਕ ਵਾਲੀ ਤਣੀ ਜਿਹੀ, ਉਹਦੇ 'ਚ ਗੂਠੇ ਇੰਜ ਕਰਕੇ ਤੁਸੀਂ ਅਡਾਏ ਹੁੰਦੇ ਸੀ ਜਦੋਂ ਸਟੇਜ ਤੇ ਐਂਟਰੀ ਹੁੰਦੀ ਸੀ। ਇਹਦੇ ਪਿੱਛੇ ਕੀ ਦਿਮਾਗ ਸੀ?
ਇਹ ਨਾ ਮੈਂ ਇਹ ਕਰੈਕਟਰ ਜਦੋਂ ਕੱਢਿਆ ਨਾ, ਪਹਿਲੋਂ ਮੈਂ ਵੈਸੇ ਹੀ ਕਰਦਾ ਸੀ।
ਅੱਛਾ, ਬਿਨਾਂ ਮੋਢੇ ਚੱਕੇ?
ਨਾ, ਨਾ, ਮੋਢੇ ਵੀ ਨਹੀਂ ਚੱਕੇ ਕਦੀ। ਤੇ ਉਹਦਾ ਕਰੈਕਟਰ ਕਰਦਾ ਸੀ ਮਹਿਫਲ ਦੇ ਵਿੱਚ। ਅੱਛਾ ਜੀ। ਨਾਂ ਨਹੀਂ ਸੀ ਰੱਖਿਆ। ਹਾਂ। ਇੱਕ ਸਾਡਾ ਪ੍ਰੋਗਰਾਮ ਸੀ ਅਹਿਮਦਾਬਾਦ, ਉੱਥੇ ਲਿਸਟ ਬਣੀ, ਦੂਜੇ ਦਿਨ ਪ੍ਰੋਗਰਾਮ ਸੀ, ਸਾਰੇ ਕਲਾਕਾਰ ਗਏ ਤੇ ਉਹ ਸਿੰਗਰਾਂ ਦੀ ਲਿਸਟ ਬਣ ਗਈ ਤੇ ਮੁੜ ਕੇ ਮੈਨੂੰ ਕਹਿੰਦੇ, "ਤੁਸੀਂ ਵੀ ਕੁਝ ਸੁਣਾਓ।" ਹੁਣ ਜਿਹੜਾ ਸਿੰਗਰ ਹੁੰਦਾ ਨਾ, ਇੱਕ ਵਾਰੀ ਗਾਣਾ ਗਾਏਗਾ, ਦੋ ਵਾਰੀ ਗਾਏਗਾ, ਤਿੰਨ ਵਾਰੀ ਗਾਏਗਾ, ਚੌਥੀ ਵਾਰੀ ਫੇਰ ਉਹਨੂੰ ਉਸੇ ਗਾਣੇ ਦੀ ਫਰਮਾਇਸ਼ ਆ ਜਾਂਦੀ।
ਫਰਮਾਇਸ਼ ਹੁੰਦੀ।
ਕਾਮੇਡੀਅਨ ਐਸਾ ਹੁੰਦਾ, ਕਾਮੇਡੀ ਪੇਸ਼ ਕਰਦਾ, ਇੱਕ ਵਾਰੀ, ਦੋ ਵਾਰੀ ਕਰੇਗਾ, ਜੀ। ਤੀਜੀ ਵਾਰੀ ਲੋਕੀ ਕਹਿਣ, "ਨਹੀਂ, ਸੁਣੀ ਹੋਈ ਹੈ।" ਮੈਨੂੰ ਉੱਥੇ ਨਾ ਕਹਿੰਦੇ, "ਤੁਸੀਂ ਵੀ ਕੁਝ ਸੁਣਾਓ ਜਿਹੜਾ ਸਟੇਜ ਤੇ ਪੇਸ਼ ਕਰਨਾ।" ਅੱਛਾ। ਤੇ ਮੈਂ ਇਹ ਕਰੈਕਟਰ ਕਰਨਾ ਸ਼ੁਰੂ ਕਰਤਾ, ਨਾਂ ਨਹੀਂ ਸੀ ਰੱਖਿਆ, ਪਤਾ ਹੀ ਨਹੀਂ ਸੀ। ਤੇ ਜਦੋਂ ਮੈਂ ਇਸ ਤਰ੍ਹਾਂ ਮੋਢੇ ਚੁੱਕੇ, ਹੁਣ ਮੈਨੂੰ ਪਤਾ ਨਹੀਂ ਕੀ ਕੁਐਸਚਨ, ਮੈਂ ਕੁਐਸਚਨ ਕਰੋ। ਉਹਨਾਂ ਕੁਐਸਚਨ ਪਹਿਲਾਂ ਹੀ ਕੀਤਾ, "ਅੱਛਾ ਕਾਕਾ, ਤੇਰਾ ਨਾਂ ਕੀ ਏ?" ਹੁਣ ਨਾਂ ਤਾਂ ਰੱਖਿਆ ਨਹੀਂ। ਮੈਂ ਕਿਹਾ, "ਮੇਰਾ ਨਾਂ ਘੁੱਲਾ, ਯਾਨੀ ਘੁੱਲੇ ਸ਼ਾਹ।"
ਅੱਛਾ, ਮਤਲਬ ਆਪਣੇ ਆਪ ਹੀ ਸ਼ਾਹ ਲਾ ਲਿਆ ਨਾਲ।
ਉਹ ਘੁੱਲਾ ਮੂੰਹੋਂ ਨਿਕਲ ਗਿਆ, ਉਹ ਹੱਸ ਪਏ।
ਤੇ ਗੁਜਰਾਤ ਚ ਗਏ ਮੈਂ ਗੁਜਰਾਤ ਚ ਗਏ ਸੀ ਤੇ ਸ਼ਾਹ ਲਾ ਲਿਆ।
ਕਹਿੰਦੇ, "ਆਈਟਮ ਹੋਣੀ ਚਾਹੀਦੀ।" ਦੂਜੇ ਦਿਨ ਉਹ ਸਟੇਜ ਤੇ ਆਈਟਮ ਹੋਈ, ਬੈਸਟ ਆਈਟਮ। ਜੀ। ਉਹ ਸਾਰਾ ਉੱਥੋਂ ਫਿਰ ਮੇਰਾ ਇਹ ਕਰੈਕਟਰ, ਪਹਿਲਾਂ ਮੈਂ ਸਟੇਜ ਤੇ ਕਰਦਾ ਸੀ। ਜੀ। ਬੰਬੇ ਦੀ ਜਿੰਨੀਆਂ ਸਟੇਜਾਂ ਕੀਤੀਆਂ, ਰਾਜ ਕਪੂਰ ਸਾਹਿਬ, ਮਨੋਜ ਕੁਮਾਰ, ਪ੍ਰਾਣ, ਜਿੰਨੇ ਵੀ ਐਕਟਰ ਪੰਜਾਬੀ ਪ੍ਰੋਗਰਾਮ ਹੁੰਦੇ ਨੇ ਨਾ, ਬੰਬੇ 'ਚ ਵਿਸਾਖੀ ਦੇ, ਉਹ ਮੇਰੇ ਕੋਲ ਸਟੇਜ ਰਹੀ ਹੈ।
ਜੀ, ਜੀ, ਜੀ।
ਉੱਥੇ ਮੈਂ ਪਾਰਟ 1, ਪਾਰਟ 2 ਘੁੱਲੇ ਸ਼ਾਹ ਕਰਦਾ ਹੁੰਦਾ ਸੀ। ਤੇ ਉਸ ਤੋਂ ਬਾਅਦ ਫਿਰ ਸਟੇਜਾਂ ਤੇ ਸ਼ੁਰੂ ਹੋ ਗਿਆ। ਫਿਰ ਸਟੇਜਾਂ ਤੋਂ ਹੀ ਮੈਨੂੰ ਟੀਵੀ ਵਾਲੇ ਲੈ ਗਏ। ਤੇ ਅੱਜ ਤੁਹਾਡੇ ਸਾਹਮਣੇ ਆ।
ਅੱਛਾ, ਘੁੱਲੇ ਸ਼ਾਹ ਇੱਕ ਐਸਾ ਕਿਰਦਾਰ ਰਿਹਾ ਜਿਹੜਾ ਮੈਂ ਰਿਹਾ ਇਸ ਕਰਕੇ ਕਿਹਾ ਕਿਉਂਕਿ ਉਸ ਸਮੇਂ ਦੇ ਵਿੱਚ ਇੱਕੋ ਇੱਕ ਚੈਨਲ ਸੀ ਜਿਸ ਨੂੰ
ਰਿਹਾ ਨਹੀਂ ਹੈਗਾ ਵੀ। ਮੈਂ ਤੁਹਾਡੇ ਕੋਲ ਵੈਸੇ ਨਹੀਂ ਰਿਹਾ ਗਿਆ।
<laughs> ਮੇਰੇ ਕੋਲ ਰਿਹਾ ਨਹੀਂ ਗਿਆ ਇਹ ਗੱਲ ਕੀਤੇ ਆ ਕਿ ਮੈਂ ਤੁਹਾਨੂੰ ਇਹ ਕਹਾਂ ਕਿ ਇੱਕ ਐਸਾ ਕਿਰਦਾਰ ਜਿਹੜਾ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਖਾਸ ਕਰਕੇ ਪੇਂਡੂ ਤਬਕੇ ਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦਾ ਮਨਪਸੰਦੀਦਾ ਸੀ। ਮਤਲਬ ਪਿੰਡਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਜਾਬ 'ਚ ਜਦੋਂ ਮੇਲਿਆਂ ਦਾ ਦੌਰ ਹੁੰਦਾ ਸੀ, ਇੱਕ ਜ਼ਮਾਨਾ ਸੀ, ਅੱਜ ਵੀ ਲੱਗਦੇ ਨੇ ਪਰ ਉਹ ਦੌਰ ਹੋਰ ਸੀ ਕਿ ਸਟੇਜਾਂ ਸੁੰਨੀਆਂ ਸਮਝੀਆਂ ਜਾਂਦੀਆਂ ਸੀ ਜਿੱਥੇ ਘੁੱਲੇ ਸ਼ਾਹ ਨਹੀਂ ਸੀ ਪਹੁੰਚਦਾ। ਸੱਚਮੁੱਚ ਉਹ ਕਿਹੋ ਜਿਹਾ ਦੌਰ ਸੀ, ਕਿਵੇਂ ਤੁਸੀਂ ਹੈਂਡਲ ਕਰਦੇ ਸੀ ਉਦੋਂ ਇੰਨਾ ਜ਼ਿਆਦਾ ਮੇਲਿਆਂ ਦੇ ਵਿੱਚ ਤੁਹਾਡੀ ਜਦੋਂ ਡਿਮਾਂਡ ਹੁੰਦੀ ਸੀ?
ਮੈਂ ਨਾ ਅੱਜ ਵੀ ਮੇਲੇ ਲੱਗਦੇ ਨੇ, ਅੱਜ ਵੀ ਪ੍ਰੋਗਰਾਮ 'ਤੇ ਜਾਈਦਾ, ਅਤੇ ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਨਾ ਵੀ ਲੋਕ ਇੰਤਜ਼ਾਰ ਕਰਦੇ ਨੇ ਘੁੱਲੇ ਸ਼ਾਹ ਨੇ ਆਉਣਾ, ਪਹਿਲਾਂ ਵੀ ਹੱਸ ਪੈਂਦੇ ਨੇ। ਅਤੇ ਮੈਂ ਇੱਕ ਪਿੰਡ 'ਚ ਚਲਾ ਗਿਆ ਜਦੋਂ ਸ਼ੁਰੂ ਸ਼ੁਰੂ ਮਸ਼ਹੂਰ ਹੋਇਆ ਘੁੱਲੇ ਸ਼ਾਹ, ਅਤੇ ਇੱਕ ਮਾਤਾ ਬਜ਼ੁਰਗ ਹੈ, ਪੁੱਤਰ ਘੁੱਲੇ ਸ਼ਾਹ ਐਡਾ ਸੋਹਣਾ ਹੈ, ਟੀਵੀ 'ਚ ਕੀ ਬਣਿਆ ਹੋਣਾ, ਤੂੰ ਵਿੰਗਾ ਟੇਢਾ ਜਿਹਾ ਬਣਿਆ ਹੋਣਾ, ਪੁੱਤਰ ਇੱਦਾਂ ਟੀਵੀ 'ਤੇ ਆਇਆ ਕਰ।
ਹਾਂ
ਮੈਂ ਮਾਤਾ ਇੱਦਾਂ ਬੜੀ ਵਾਰੀ ਆਇਆ, ਕਿਸੇ ਨਹੀਂ ਪੁੱਛਿਆ। ਜਦੋਂ ਵਿੰਗਾ ਟੇਢਾ ਆਇਆ ਉਦੋਂ ਸਾਰੇ ਪੁੱਛਦੇ, ਹੁਣ ਤੂੰ ਹੀ ਪੁੱਛਣ ਡਈ। ਕਹਿਣ ਦਾ ਮਤਲਬ ਵੀ ਜਿਹੜਾ ਲੋਕਾਂ ਨੂੰ ਪਸੰਦ ਆ ਜੇ ਕਰੈਕਟਰ ਅਤੇ ਉਹੀ ਬੰਦਾ ਮਸ਼ਹੂਰ ਹੁੰਦਾ। ਅਤੇ ਬਾਕੀ ਕਈ ਵਾਰੀ ਪਿੰਡਾਂ 'ਚ ਉਦੋਂ ਜਾਈਦਾ ਸੀ, ਉਦੋਂ ਚੱਲਦਾ ਹੁੰਦਾ ਸੀ ਸ਼ਕਤੀਮਾਨ, ਅਤੇ ਕਈ ਵਾਰੀ ਪਿੰਡਾਂ ਜਾਣਾ, ਘੁੱਲੇ ਸ਼ਾਹ ਜੀ ਸ਼ਕਤੀਮਾਨ ਵੀ ਆਉਂਦਾ ਟੀਵੀ 'ਤੇ, ਘੁੱਲੇ ਸ਼ਾਹ ਵੀ ਆਉਂਦਾ। ਬੱਚੇ ਨਾ ਸ਼ਕਤੀਮਾਨ ਦੀ ਨਕਲ ਕਰਦੇ ਨੇ ਅਤੇ ਉਹਨਾਂ ਨੂੰ ਨੁਕਸਾਨ ਹੋਇਆ, ਕਈ ਡਿੱਗ ਪੈਂਦੇ ਅਤੇ ਘੁੱਲੇ ਸ਼ਾਹ ਦੀ ਜਿਹੜੇ ਨਕਲ ਕਰਦੇ ਨੇ ਉਹਨਾਂ ਨੂੰ ਫਾਇਦਾ ਹੁੰਦਾ।
ਸੀ, ਘੁੰਮਦੇ।
ਮੈਂ ਕੀ ਫਾਇਦਾ ਹੁੰਦਾ? ਕਹਿੰਦੇ ਬੱਚੇ ਨੂੰ ਕਹੇ ਨਾ ਘੁੱਲੇ ਸ਼ਾਹ ਬਣ, ਉਹ ਮੋਢੇ ਚਾਹ ਚੁੱਕਦਾ ਅਤੇ 10 ਰੁਪਏ ਲੈ ਜਾਂਦਾ।